ਆਹ CCTV footage ਤਾਂ ਤੁਹਾਨੂੰ ਦੇਖ ਕੇ ਯਾਦ ਆ ਗਿਆ ਹੋਣਾ ਕਿ 2 ਕੁ ਦਿਨ ਪਹਿਲਾਂ ਦੀ ਇਹ CCTV footage ਹੈ। ਦਰਅਸਲ ਪਟਿਆਲਾ ਦੀ ਇੱਕ ਕਲੋਨੀ ਦੇ ਵਿੱਚ ਆਪਣੇ ਘਰ ਦੇ ਗੇਟ ਤੇ ਹੀ ਬੈਠੀ ਬਜ਼ੁਰਗ ਮਹਿਲਾ ਦੇ ਕੰਨਾਂ ਤੇ ਇੱਕ ਝਪਟਮਾਰ ਨੇ ਹਮਲਾ ਕੀਤਾ ਸੀ ਤੇ ਸੋਨੇ ਦੀਆਂ ਵਾਲੀਆਂ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਹਦੀ ਇਹ ਸਾਰੀ ਹਰਕਤ CCTV ਕੈਮਰੇ 'ਚ ਰਿਕਾਰਡ ਹੋ ਗਈ ਸੀ ਤੇ on air ਦੇ ਵੱਲੋਂ ਤੁਹਾਡੇ ਨਾਲ ਇਹ ਖਬਰ ਸਾਂਝੀ ਵੀ ਕੀਤੀ ਗਈ ਸੀ। ਤੇ ਹੁਣ ਇਸ ਦੇ ਵਿੱਚ ਅਪਡੇਟ ਵੱਡੀ ਇਹ ਹੈ ਕਿ ਪਟਿਆਲਾ ਪੁਲਿਸ ਨੇ ਇਹ ਝਪਟਬਾਜ਼ ਧਰ ਦਬੋਚਿਆ। ਹੁਣ ਇਹ ਝਪਟਮਾਰ ਪਟਿਆਲਾ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪੁਲਿਸ ਖੜੀ ਹੈ ਤੇ ਹੇਠਾਂ ਇਹ ਅਪਰਾਧੀ ਕਿਸ ਤਰੀਕੇ ਦੇ ਨਾਲ ਬੈਠਾ ਆ, ਜੋ ਇਸਨੇ ਜ਼ੁਰਮ ਕੀਤਾ ਸੀ ਤੇ ਹੁਣ ਉਸ ਦੇ ਲਈ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਕਾਨੂੰਨ ਹੁਣ ਉਸ ਨੂੰ ਕੀਤੇ ਇਸ ਦੇ ਜ਼ੁਰਮ ਦੇ ਅਨੁਸਾਰ ਸਜ਼ਾ ਵੀ ਦੇਵੇਗਾ। ਪਰ ਇਹ ਦੱਸ ਦਿੰਦੇ ਆ ਕਿ ਇਸ ਮਾਮਲੇ ਦੇ ਵਿੱਚ ਇੱਕ ਹੋਰ ਵੱਡਾ ਖੁਲਾਸਾ ਇਹ ਹੈ ਕਿ ਜਿਹੜਾ ਇਹ ਦੋਸ਼ੀ ਹੈ, ਇਹਦਾ ਨਾਮ ਪਰਮਿੰਦਰ ਸਿੰਘ ਦੱਸਿਆ ਜਾਂਦਾ ਹੈ, ਜਿਹੜਾ ਕਿ ਸਮਾਣਾ ਪਾਤੜਾਂ ਦੇ ਪਿੰਡ ਬੁਰੜ ਦਾ ਰਹਿਣ ਵਾਲਾ। ਤੇ ਜ਼ਰਾ ਸੋਚੋ ਕਿ ਪਾਤੜਾਂ ਦੇ ਪਿੰਡ ਬੁਰੜ ਤੋਂ ਇਹ ਝਪਟਮਾਰ ਖਾਸ ਤੌਰ ਤੇ ਪਟਿਆਲੇ ਆਇਆ ਝਪਟਮਾਰੀ ਕਰਨ ਦੇ ਲਈ। ਸੋ ਆਇਆ ਵੀ ਤੇ ਇਸ ਆਪਣੇ ਪਲਾਨ ਦੇ ਵਿੱਚ ਇਹਨੂੰ ਕਾਮਯਾਬੀ ਵੀ ਮਿਲੀ ਤੇ ਇਹਨੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਵੀ ਦਿੱਤਾ। ਤੇ ਇਹਨੇ ਸੋਚਿਆ ਹੋਣਾ ਕਿ ਪਾਤੜਾਂ ਤੋਂ ਪਟਿਆਲੇ ਜਾ ਕੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਆਉਂਦੇ ਆ ਤੇ ਪੁਲਿਸ ਨੂੰ ਕਿਹੜਾ ਪਤਾ ਲੱਗਣਾ। ਪਰ ਇਹਨੂੰ ਇਹ ਨਹੀਂ ਪਤਾ ਸੀ ਕਿ ਪੁਲਿਸ ਜੇਕਰ ਚਾਵੇ ਤਾਂ ਕਿਤੋਂ ਵੀ ਅਸਲ ਮੁਲਜ਼ਮ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਸਕਦੀ ਹੈ। ਇਹੋ ਕੁਝ ਕੀਤਾ ਪਟਿਆਲਾ ਦੀ ਕੋਤਵਾਲੀ ਪੁਲਿਸ ਨੇ ਤੇ ਹੁਣ ਇਹ ਝਪਟਮਾਰ ਪਟਿਆਲਾ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਸਾਡੇ ਸਹਿਯੋਗੀ ਪੱਤਰਕਾਰ ਚਰਨਜੀਵ ਜੋਸ਼ੀ ਨੇ ਇਸ ਸੰਬੰਧੀ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਅਧਿਕਾਰੀ ਕੀ ਆਖ ਰਹੇ ਨੇ, ਸੁਣ ਲੈਂਦੇ ਹਾਂ।
ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਬਜ਼ੁਰਗ ਔਰਤ ਦੀਆਂ ਇੱਕ ਨੌਜਵਾਨ ਵੱਲੋਂ ਘਰ ਦੇ ਵਿੱਚ ਵੜ ਕੇ ਉਹਨਾਂ ਦੀਆਂ ਬਾਲੀਆਂ ਨੂੰ ਜਿਹੜਾ ਕਿ ਖਿੱਚ ਕੇ ਫਰਾਰ ਹੋ ਗਿਆ ਸੀ ਤੇ ਉਹ ਦੋਸ਼ੀ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ। ਔਰ ਸਾਡੇ ਨਾਲ ਨੇ DSP city 1 Sanjeev Singla ਜੀ। ਸਰ, ਇਹ ਦੋਸ਼ੀ ਕਿਵੇਂ ਫੜਿਆ ਗਿਆ ਔਰ ਇਹਦਾ ਕਿਆ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਮਾਨਯੋਗ SSP Patiala Shri Varun Sharma IPS, SP city Shri Sarfaraz Alam IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਇੱਕ ਮੰਦਭਾਗੀ ਘਟਨਾ ਦਿਨ ਦਿਹਾੜੇ ਜੋ ਇਸ ਦੋਸ਼ੀ ਨੇ ਇੱਕ ਬਜ਼ੁਰਗ ਔਰਤ ਜੋ ਤੁਰਨ ਫਿਰਨ ਤੋਂ ਅਸਮਰਥ ਸੀ, ਆਪਣੇ ਘਰ ਦੇ ਬਾਹਰ ਕੁਰਸੀ ਤੇ ਬੈਠੀ ਸੀ, ਉਸ ਦੀਆਂ ਵਾਲੀਆਂ ਸਨੈਚ ਕੀਤੀਆਂ ਸੀ ਇਹਨੇ। ਇਹ ਦੋਸ਼ੀ ਪਰਮਿੰਦਰ ਸਿੰਘ, ਜਿਸ ਨੂੰ ਸਾਡੇ ਕੋਤਵਾਲੀ ਪੁਲਿਸ ਦੇ SHO Harjinder Singh Dhillon ਨੇ ਆਪਣੀ ਟੀਮ ਦੇ ਨਾਲ ਬੜੀ ਮੁਸਤੈਦੀ ਨਾਲ, ਬੜੀ ਫੁਰਤੀ ਨਾਲ ਕੰਮ ਕਰਦੇ ਹੋਏ ਵਿਦਇਨ 24 ਆਵਰਸ ਇਹਨੂੰ ਗ੍ਰਿਫਤਾਰ ਕੀਤਾ ਔਰ ਇਸ ਦੀ ਬਾਰੇ ਤਫਤੀਸ਼ ਕੀਤੀ ਤਾਂ ਇਸ ਦੇ ਖਿਲਾਫ ਪਹਿਲਾਂ ਹੀ 5-6 ਮੁਕੱਦਮੇ ਆਲਰੇਡੀ ਸਨੈਚਿੰਗ ਦੇ ਔਰ NDPS ਦੇ ਮੁਕੱਦਮੇ ਦਰਜ ਨੇ।
ਸਰ, ਇਹ ਕੋਈ ਦੋਸ਼ੀ ਹੁਣੀ ਜੇਲ੍ਹ ਚੋਂ ਤਾਂ ਮਤਲਬ ਜ਼ਮਾਨਤ ਤੇ ਆਇਆ?
ਨਹੀਂ, ਜ਼ਮਾਨਤ ਤੇ ਤਾਂ ਕਾਫੀ ਦੇਰ ਹੋ ਗਈ ਇਹਨੂੰ ਆਏ ਨੂੰ, ਪਰ ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ, ਬਾਕੀ ਸਾਰੀ ਡਿਟੇਲਸ ਲੈ ਰਹੇ ਹਾਂ। ਇਹਦੇ ਖਿਲਾਫ 5-6 ਮੁਕੱਦਮੇ ਦਰਜ ਨੇ ਆਲਰੇਡੀ ਪਹਿਲਾਂ ਹੀ।
ਸਰ, ਕੋਈ ਮਤਲਬ ਨਸ਼ੇ ਕਰਨ ਦਾ ਆਦੀ ਹੈ ਜਾਂ ਕੋਈ ਕੰਮ ਕਾਰ ਕਰਦਾ?
ਨਹੀਂ, ਇਹ 31 ਕੁ ਸਾਲ ਦੀ ਉਮਰ ਹੈ ਜੀ ਇਹਦੀ। ਇਹ ਪਰਮਿੰਦਰ ਸਿੰਘ, ਪਿੰਡ ਬੁਰੜ, ਥਾਣਾ ਸਦਰ ਪਾਤੜਾਂ ਦਾ ਰਹਿਣ ਵਾਲਾ ਇਹ, ਔਰ ਵਿਹਲਾ ਹੈ, ਕੋਈ ਕੰਮ ਕਾਰ ਨਹੀਂ ਕਰਦਾ ਔਰ 5-6 ਮੁਕੱਦਮੇ ਤੋਂ ਜੱਜਮੈਂਟ ਹੁੰਦੀ ਹੈ ਕਿ ਆਲਰੇਡੀ ਪਹਿਲਾਂ ਇਸੇ ਕ੍ਰਿਮੀਨਲ ਮਾਈਂਡ ਹੈਗਾ।
ਬਿਲਕੁਲ, ਸਰ ਨੇ ਦੱਸਿਆ ਕਿ ਜਿਹੜਾ ਦੋਸ਼ੀ ਹੈਗਾ ਇਹ ਪੂਰਾ ਕ੍ਰਿਮੀਨਲ ਮਾਈਂਡ ਬੰਦਾ ਹੈ, ਜਿਹਦੇ ਤੇ 6 ਮਾਮਲੇ ਪਹਿਲਾਂ ਦਰਜ ਹੈ। ਸੋ ਹੁਣ ਪੁਲਿਸ ਜਾਂਚ ਕਰੇਗੀ ਔਰ ਇਸ ਦੋਸ਼ੀ ਦਾ ਪਤਾ ਲਗਾਏਗੀ ਕਿਆ ਇਸਨੇ ਪਟਿਆਲਾ ਦੇ ਵਿੱਚ ਵੀ ਹੋਰ ਕੋਈ ਵਾਰਦਾਤਾਂ ਕੀਤੀ ਹੈ ਤੇ ਉਸ ਦਾ ਵੀ ਪੁਲਿਸ ਖੁਲਾਸਾ ਕਰੇਗੀ। On air ਤੋਂ ਪਟਿਆਲਾ ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।